ਸੁਖਬੀਰ ਬਾਦਲ ਨੇ ਇਸ ਹਲਕੇ ਤੋਂ ਚੋਣ ਲੜਨ ਦਾ ਕਰਤਾ ਐਲਾਨ। ਸੁਖਬੀਰ ਸਿੰਘ ਬਾਦਲ 2027 ਦੇ ਵਿੱਚ ਇਸ ਹਲਕੇ ਤੋਂ ਚੋਣ ਲੜਨਗੇ। ਵੱਡਾ ਸਿਆਸੀ ਉਲਟਫੇਰ ਹੋਣ ਜਾ ਰਿਹਾ ਹੈ। ਸੁਖਬੀਰ ਬਾਦਲ ਨੇ ਜਲਾਲਾਬਾਦ ਹਲਕਾ ਛੱਡ ਦਿੱਤਾ ਹੈ। ਨਵਾਂ ਹਲਕਾ ਕਿਹੜਾ ਹੋਵੇਗਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਦੇ ਐਲਾਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਹਲਚਲ ਪੈਦਾ ਕੀਤੀ ਹੈ, ਤਰਥੱਲੀ ਮਚਾਈ ਹੈ। ਕੀ ਹੈ ਪੂਰਾ ਮਾਜਰਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਸੁਖਬੀਰ ਸਿੰਘ ਬਾਦਲ ਨੇ ਅੱਜ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮੌਕੇ ਇੱਕ ਅਹਿਮ ਤੇ ਵੱਡਾ ਐਲਾਨ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ 2027 ਦੀ ਵਿਧਾਨ ਸਭਾ ਚੋਣ ਲੜਨ ਦਾ ਤੇ ਕਿਸ ਹਲਕੇ ਤੋਂ ਚੋਣ ਲੜਨੀ ਹੈ, ਇਸ ਦਾ ਐਲਾਨ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਲਗਾਤਾਰ ਢਾਈ ਟਰਮਾਂ ਜਿਹੜਾ ਉਹ ਜਲਾਲਾਬਾਦ ਤੋਂ ਵਿਧਾਇਕ ਬਣੇ ਸੀ, ਐਮਐਲਏ ਬਣੇ ਸੀ। ਸੁਖਬੀਰ ਸਿੰਘ ਬਾਦਲ ਹੁਣ ਨਵੇਂ ਹਲਕੇ ਤੇ ਆ ਰਹੇ ਨੇ। ਇਹ ਹਲਕਾ ਲੰਬੀ ਨਹੀਂ। ਜੇਕਰ ਤੁਸੀਂ ਸੋਚ ਰਹੇ ਹੋ ਕਿ ਇਹ ਲੰਬੀ ਹਲਕਾ ਹੈ, ਇਹ ਲੰਬੀ ਹਲਕਾ ਨਹੀਂ ਹੈ। ਕਿਹੜਾ ਹਲਕਾ ਹੈ, ਮੈਂ ਤੁਹਾਨੂੰ ਦੱਸਦਾ। ਸੁਖਬੀਰ ਸਿੰਘ ਬਾਦਲ ਨੇ ਅੱਜ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਮੌਕੇ ਐਲਾਨ ਕੀਤਾ ਕਿ ਉਹ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਵਿਧਾਨ ਸਭਾ ਸੀਟ, ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ 2027 ਦੀਆਂ ਚੋਣਾਂ ਲੜਨਗੇ। ਮੀਡੀਆ ਦੇ ਵਿੱਚ ਜਿਵੇਂ ਹੀ ਇਹ ਖਬਰ ਆਈ, ਇਸ ਨੇ ਆਪਣੀ ਇੱਕ ਛਾਪ ਛੱਡੀ, ਤਰਥੱਲੀ ਮਚਾ ਦਿੱਤੀ। ਸੁਖਬੀਰ ਸਿੰਘ ਬਾਦਲ ਦਾ ਇਹ ਐਲਾਨ ਉਸ ਵੇਲੇ ਆਇਆ ਜਦੋਂ ਪੰਜਾਬ 2027 ਦੇ ਲਈ ਵਿਧਾਨ ਸਭਾ ਚੋਣਾਂ ਦੇ ਵੱਲ ਜਾ ਰਿਹਾ ਹੈ ਤੇ ਇਸ ਸਮੇਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਵਿੱਚੋਂ ਗੁਜ਼ਰ ਰਿਹਾ। ਸਿਆਸੀ ਮਾਹੌਲ, ਸਿਆਸੀ ਪਾਰਾ ਪਹਿਲਾਂ ਹੀ ਉਤਾਂਹ ਵੱਲ ਹੈ ਤੇ ਸੁਖਬੀਰ ਸਿੰਘ ਬਾਦਲ ਦੇ ਇਸ ਐਲਾਨ ਨੇ ਹੋਰ ਨਹੀਂ ਤਾਂ ਕਿਤੇ ਪੰਜਾਬ 'ਚ ਪੂਰੇ ਤੇ ਨਹੀਂ ਤਾਂ ਘੱਟੋ ਘੱਟ ਜਿਹੜਾ ਵੈਸਟਰਨ ਪੰਜਾਬ ਹੈ ਉਹਦੀ ਸਿਆਸਤ ਨੂੰ ਹਿਲਾਇਆ ਹੈ। ਬਹੁਤ ਅਹਿਮ ਵਿਧਾਨ ਸਭਾ ਹਲਕਾ, ਇੱਥੋਂ ਜਿਹੜਾ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਗਾਤਾਰ ਉਹ ਵੀ ਢਾਈ ਵਾਰ ਐਮਐਲਏ ਰਹਿ ਗਏ ਤੇ ਦੁਬਾਰਾ ਵੀ ਉਹਨਾਂ ਦੀ ਉਮੀਦ ਹੈ ਕਿ ਉਹ ਦੁਬਾਰਾ ਆਉਣਗੇ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਪਾਸਿਓਂ ਇਸ ਸਮੇਂ ਮੌਜੂਦਾ ਵਿਧਾਇਕ ਡਿੰਪੀ ਢਿੱਲੋਂ ਹੈ ਜਿਹੜੇ ਉਹ ਅਕਾਲੀ ਦਲ ਨਹੀਂ, ਸੁਖਬੀਰ ਸਿੰਘ ਬਾਦਲ ਦੇ ਬਹੁਤ ਕਰੀਬੀ ਰਹੇ ਆ, ਸੁਖਬੀਰ ਸਿੰਘ ਬਾਦਲ ਦੇ ਬੜੇ ਪ੍ਰੇਮੀ ਰਹੇ ਆ। ਗਿੱਦੜਬਾਹਾ ਵਿਧਾਨ ਸਭਾ ਹਲਕੇ ਤੇ ਲਗਭਗ 1969 ਤੋਂ ਲੈ ਕੇ 2007 ਤੱਕ, ਜੇ 1992 ਵਾਲੇ ਇਲੈਕਸ਼ਨ ਨੂੰ ਛੱਡ ਦਈਏ ਪਾਸੇ, ਤਾਂ ਲਗਭਗ 1969 ਤੋਂ ਲੈ ਕੇ 2007 ਤੱਕ ਬਾਦਲ ਪਰਿਵਾਰ ਦਾ ਕਬਜ਼ਾ ਰਿਹਾ ਹੈ। 1969 ਤੋਂ 1985 ਤੱਕ ਪ੍ਰਕਾਸ਼ ਸਿੰਘ ਬਾਦਲ ਖੁਦ ਇਸ ਹਲਕੇ ਤੋਂ ਜਿੱਤਦੇ ਰਹੇ। 1900 ਜਿਹੜਾ 95 ਤੋਂ ਜਿਹੜੀ ਉਪ ਚੋਣ ਹੋਈ ਸੀ, 95 ਵਾਲੀ ਬੜੀ ਕ੍ਰੂਸ਼ੀਅਲ ਉਪ ਚੋਣ ਸੀ, ਉਸ ਤੋਂ ਲੈ ਕੇ 2007 ਤੱਕ ਮਨਪ੍ਰੀਤ ਸਿੰਘ ਬਾਦਲ ਜਿੱਤਦੇ ਰਹੇ। ਤੇ ਹੁਣ ਸੁਖਬੀਰ ਸਿੰਘ ਬਾਦਲ ਆਉਣਗੇ ਤੇ ਉਹਨਾਂ ਦੇ ਸਾਹਮਣੇ ਬੀਜੇਪੀ ਦੀ ਤਰਫੋਂ ਕੀ ਮਨਪ੍ਰੀਤ ਸਿੰਘ ਬਾਦਲ ਚੋਣ ਲੜਨਗੇ, ਇਹ ਇੱਕ ਵੱਡਾ ਪ੍ਰਸ਼ਨ ਹੈ। ਜਿਹੜਾ ਫਿਲਹਾਲ ਤਾਂ ਜੇ ਦੇਖੀਏ ਲੜਨਗੇ, ਕਿਉਂਕਿ ਉਹਨਾਂ ਨੇ ਉਪ ਚੋਣ ਵੀ ਲੜੀ ਹੈ 2024 ਵਾਲੀ, ਤਾਂ ਕੀ ਹੁਣ ਉਹ ਲੜਨਗੇ? ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਕਿਉਂ ਆ ਰਹੇ ਨੇ? ਉਹ ਕਹਿੰਦੇ ਕਿ ਇਹਦੇ ਸਿਆਸੀ ਮੀਨਿੰਗ ਹਜੇ ਆਉਣੇ, ਜਿਹੜਾ ਕਹਿ ਲਈਏ ਕਿ ਇਹਨਾਂ ਨੂੰ ਟਟੋਲਣਾ ਬਾਕੀ ਹੈ। ਜੋ ਸੁਖਬੀਰ ਸਿੰਘ ਬਾਦਲ ਕਹਿ ਰਹੇ ਹੈ, ਉਹ ਇਹ ਕਹਿ ਰਹੇ ਹੈ ਕਿ ਗਿੱਦੜਬਾਹਾ ਹਲਕੇ ਦੀ ਸੰਗਤ ਦੀ ਮੰਗ ਸੀਗੀ, ਮੈਂ ਇਸ ਮੰਗ ਨੂੰ ਲੈ ਧਿਆਨ 'ਚ ਰੱਖਦਿਆਂ ਹੋਇਆਂ ਇੱਥੇ ਆਇਆ। ਬਾਕੀ ਤੁਹਾਨੂੰ ਦੱਸਿਆ ਹੀ ਆ ਮੈਂ ਕਿ 1969 ਤੋਂ ਲੈ ਕੇ 2007 ਤੱਕ ਇੱਥੇ ਬਾਦਲ ਪਰਿਵਾਰ ਦਾ ਜਿਹੜਾ ਉਹ ਕਬਜ਼ਾ ਰਿਹਾ ਹੈ। ਉਸ ਤੋਂ ਬਾਅਦ ਦੋ ਵਾਰ, ਤਿੰਨ ਵਾਰ ਵੜਿੰਗ ਸਾਹਿਬ ਜਿੱਤੇ, ਫਿਰ ਉਪ ਚੋਣ ਡਿੰਪੀ ਢਿੱਲੋਂ ਜਿੱਤੇ, ਉਹ ਵੀ ਬਾਦਲ ਪਰਿਵਾਰ ਦੇ ਕਰੀਬੀ ਨੇ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ 2022 ਦੀਆਂ ਵਿਧਾਨ ਸਭਾ ਚੋਣਾਂ ਲਗਭਗ 10,000 ਵੋਟ ਦੇ ਫਰਕ ਨਾਲ ਜਲਾਲਾਬਾਦ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਗੋਲਡੀ ਹੈ, ਗੋਲਡੀ ਕੰਬੋਜ ਤੋਂ ਹਾਰ ਗਏ ਸੀ। ਤਾਂ ਇਸ ਦੇ ਨਾਲ ਸਿਆਸਤ ਹਿੱਲਣੀ ਲਾਜ਼ਮੀ ਸੀ। ਹੁਣ ਇਹਦੇ ਅਰਥ ਕੱਢਣ ਦੀ ਕੋਸ਼ਿਸ਼ ਕਰੀਏ ਤਾਂ ਇਹਦੇ ਅਰਥ ਇਹੀ ਕੱਢੇ ਜਾ ਸਕਦੇ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਤਾਂ ਆਪਣੀ ਵਿਰਾਸਤੀ ਸੀਟ ਤੇ ਆਉਣਾ ਚਾਹੁੰਦੇ ਆ। ਦੇਖੋ, ਜਲਾਲਾਬਾਦ ਠੀਕ ਆ, ਉਹ ਜਿੱਤਦੇ ਰਹੇ, ਠੀਕ, ਉੱਥੇ ਉਹਨਾਂ ਦਾ ਅਸਰ ਰਸੂਖ ਰਿਹਾ, ਉਹ ਹਾਰ ਵੀ ਗਏ ਉੱਥੋਂ। ਬਾਦਲ ਜਿਹੜੇ ਇਹ ਜਿਹੜਾ ਸਿਸਟਮ ਹੈ, ਜਿਹੜਾ ਗਿੱਦੜਬਾਹਾ ਹੈ, ਇਹ ਇੱਥੇ ਬਾਦਲ ਪਰਿਵਾਰ ਦੇ ਕਰੀਬੀ ਰਿਸ਼ਤੇ ਨੇ, ਬਾਦਲ ਪਰਿਵਾਰ ਦੇ ਪਰਿਵਾਰਕ ਸੰਬੰਧ ਨੇ ਇਸ ਸਾਰੇ ਇਲਾਕੇ ਦੇ ਵਿੱਚ। ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਮਨਪ੍ਰੀਤ ਸਿੰਘ ਬਾਦਲ ਇੰਨਾ ਸਮਾਂ ਹੰਢਾਇਆ, ਫਿਰ ਇਹਨਾਂ ਦਾ ਆਪਣਾ ਇਲਾਕਾ ਹੈ, ਇਹਨਾਂ ਦੀ ਜ਼ਮੀਨਾਂ ਜਾਇਦਾਦਾਂ ਵੱਟਾਂ ਸਾਂਝੀਆਂ ਇੱਕ ਦੂਜੇ ਦੇ ਨਾਲ। ਤਾਂ ਇਹ ਸਾਰੀ ਚੀਜ਼ ਹੈ ਜਿਹਦਾ ਇੱਕ ਲੋਟ ਆਫ ਬੈਨੀਫਿਟਸ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੂੰ ਉਹ ਤਾਂ ਹੋਣਾ ਲਾਜ਼ਮੀ ਹੀ ਹੈ। ਪਰ ਚੋਣ ਬੜੀ ਦਿਲਚਸਪ ਹੋਣੀ ਹੈ। ਇੱਕ ਪਾਸੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਇੱਕ ਪਾਸੇ ਉਹਨਾਂ ਦੇ ਕਰੀਬੀ ਡਿੰਪੀ ਢਿੱਲੋਂ, ਜੇ ਉਹ ਓਨੇ ਸਮੇਂ ਤੱਕ ਆਪ ਨਾਲ ਜੁੜੇ ਰਹੇ ਤਾਂ, ਤੇ ਇੱਕ ਪਾਸੇ ਮਨਪ੍ਰੀਤ ਸਿੰਘ ਬਾਦਲ। ਚਾਚੇ ਤੇ ਤਾਏ ਦੇ ਮੁੰਡੇ ਦੀ ਲੜਾਈ ਵੀ ਦੇਖਣ ਨੂੰ ਮਿਲੂਗੀ, ਪ੍ਰਧਾਨਾਂ ਪ੍ਰਧਾਨਾਂ ਦੀ ਲੜਾਈ ਵੀ ਦੇਖਣ ਨੂੰ ਮਿਲੂਗੀ, ਜੇ ਰਾਜਾ ਵੜਿੰਗ ਉਸ ਸਮੇਂ ਤੱਕ ਪੀਪੀਸੀਸੀ ਦੇ ਪ੍ਰੈਜ਼ੀਡੈਂਟ ਰਹੇ ਤਾਂ। ਇਹ ਇੱਕ ਅਹਿਮ ਗੱਲ ਹੈ। ਹੁਣ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਆ ਰਹੇ ਨੇ। ਇੱਕ ਹੌਟ ਸੀਟ ਗਿੱਦੜਬਾਹਾ ਵੈਸੇ ਪਹਿਲਾਂ ਵੀ ਰਹਿੰਦੀ ਰਹੀ ਆ, ਹੁਣ ਫਿਰ ਬਣਨ ਜਾ ਰਹੀ ਹੈ। ਸੁਖਬੀਰ ਸਿੰਘ ਦੇ ਬਾਦਲ ਦੇ ਇਸ ਐਲਾਨ ਦੇ ਸਿਆਸੀ ਮਾਇਨੇ ਕੱਢਣ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਇੱਥੇ ਰਿਸਰਚ ਕਰਨ ਦੀ ਲੋੜ ਹੈ, ਉੱਥੋਂ ਦੀ ਲੋਕਲ ਪੋਲਿਟਿਕਸ ਨੂੰ ਸਮਝਣ ਦੀ ਲੋੜ ਹੈ, ਫਿਰ ਹੀ ਕੋਈ ਟਿੱਪਣੀ ਕੀਤੀ ਜਾ ਸਕਦੀ ਹੈ। ਉਹਦੇ ਲਈ ਤੁਹਾਨੂੰ ਥੋੜ੍ਹੀ ਉਡੀਕ ਕਰਨੀ ਪਏਗੀ।